ਅਨੋਖੇ ਅਮਰ ਸ਼ਹੀਦ ਧੰਤਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਜਨਮ ਦਿਹਾੜੇ ਦੇ ਸਬੰਧ ਦੇ ਵਿੱਚ ਅੱਜ ਸੁਲਤਾਨਵਿੰਨ ਵਾਰਡ ਨੰਬਰ 39 ਵਿੱਚ ਲੰਗਰ ਪੰਡਾਰਾ ਲਗਾਇਆ ਗਿਆ ਇਸ ਦੀ ਅਗਵਾਈ ਮਨਜੀਤ ਸਿੰਘ ਅਤੇ ਰਾਜਵੀਰ ਸਿੰਘ ਵੱਲੋਂ ਕੀਤੀ ਗਈ ਇਸ ਮੌਕੇ ਮੁੱਖ ਮਹਿਮਾਨ ਹਲਕਾ ਦੱਖਣੀ ਦੇ ਐਮਐਲਏ ਡਾਕਟਰ ਇੰਦਰਬੀਰ ਨਿੱਜਰ ਸੰਨ ਇਸ ਦੌਰਾਨ ਸੰਗਤ ਵੱਲੋਂ ਧੰਨ ਧੰਨ ਬਬਾ ਦੀਪ ਸਿੰਘ ਜੀ ਦੀ ਅਟਲ ਸ਼ਹਾਦਤ ਨੂੰ ਨਮਰ ਕਰਦਿਆ ਹੋਇਆ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ ਵਾਹਿਗੁਰੂ ਵਾਹਿਗੁਰੂ

ਵਾਹੇ ਗੁਰੂ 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 ਵਾਹੇ ਸਾਹਿਬਾਇਕੂ ਜੀ ਕੀ ਫਤਿਹ ਪਪਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਹਰ ਸਾਲ ਵਾਂਗ ਇਸ ਤਰ੍ਹਾਂ ਵੀ ਲੰਗਰ ਲਗਾਇਆ ਸਾਹਿਬ ਸੁਖਦੇਵ ਸਿੰਘ ਤੇ ਉਹਨਾਂ ਦੇ ਬੇਟਿਆਂ ਨੇ ਰਾਜਵੀਰ ਨੇ ਤੇ ਮਨਜੀਤ ਉਹਨਾਂ ਨੇ ਸੋ ਹਰ ਸਾਲ ਦਾ ਇੱਕ ਲੰਗਰ ਲਗਾਉਂਦੇ ਨੇ ਔਰ ਪਹਿਲਾਂ ਅਰਦਾਸ ਕਰਦੇ ਨੇ ਅਰਦਾਸ ਕਰਕੇ ਫਿਰ ਲੰਗਰ ਸ਼ੁਰੂ ਹੁੰਦਾ ਹੈ ਬਹੁਤ ਵਧਾਈ ਦਿਨਾਂ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਹਨਾਂ ਦੋਆ ਵੀਰਾਂ ਨੂੰ ਪਿਤਾ ਜੀ ਉਹਨਾਂ ਦੇਆਂ ਨੂੰ ਇਹ ਇਹਨਾਂ ਉਦਮ ਕਰਦੇ ਨੇ ਔਰ ਬਹੁਤ ਉਤਮ ਇਹ ਸੇਵਾ ਹੈ ਲੰਗਰ ਵਾਲੀ ਕਿਉਂਕਿ ਕਿਸੇ ਵੀ ਗਰੀਬ ਤੇ ਮੂਹ ਚ ਰੋਟੀ ਬੋਣਾ ਤੋਂ ਬਹੁਤ ਵੱਡੀ ਗੱਲ ਹੈ ਬਹੁਤ ਚੰਗੀ ਗੱਲ ਹੈ ਔਰ ਵਧਾਈ ਦਿਨਾਂ ਆਪ ਸਭ ਨੂੰ ਵੀ ਬਾਬਾ ਦੀਪ ਸਿੰਘ ਦੇ ਜਿਹੜਾ ਜਨਮ ਜਹਾਣ ਨਿਕਲ ਚੁੱਕਿਆ ਉਹਦੇ ਸਨਮਨ ਵਿੱਚ ਜੋ ਅੱਜ ਲੰਗਰ ਲੱਗਾ ਦਰਸ਼ਕੀਏਕ ਵੀ ਕੱਟਿਆ ਜਾਏਗਾ ਹਾਂਜੀ ਕੇਕ ਵੀ ਕੱਟਿਆ ਜਾਏਗਾ ਹਾਂਜੀ ਠੀਕ ਹੈ ਕੇਕ ਵੀ ਕੱਟਿਆ ਗਿਆ ਹੈ ਵਾਹਿਗੁਰੂ ਜੀ ਕੀ ਫਤਿਹ ਨਾਮ ਬੋਲੋ ਬਾਸ ਬਾਹਰ ਨੰਬਰ 39 ਸਰਦਾਰ ਮਨਜੀਤ ਸਿੰਘ ਜੀ ਮੰਗਾ ਸਾਰੀ ਜਿੰਨੀ ਵੀ ਪੂਰੀ ਕਾਇਨਾਤ ਪੂਰੇ ਬ੍ਰਹਿਮੰਡ ਨੂੰ ਤਨ ਤਨ ਅਨੋਖੇ ਅਮਰ ਸ਼ਹੀਦ ਤਨ ਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਸਾਰਿਆਂ ਨੂੰ ਬਹੁਤ ਬਹੁਤ ਪੂਰੀ ਮਾਨਵਤਾ ਨੂੰ ਵਧਾਈ ਦਿੰਦੇ ਆ ਔਰ ਪਰਮਾਤਮਾ ਦੇ ਚਰਨਾਂ 'ਚ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਹ ਜੋ ਮੇਰੇ ਛੋਟੇ ਵੀਰ ਸਰਦਾਰ ਰਾਜਵੀਰ ਸਿੰਘ ਦੀ ਪੰਮਾ ਪੂਰੇ ਪਰਿਵਾਰ ਨੂੰ ਐਸੀ ਤਾਕਤ ਐਸੀ ਹਿੰਮਤ ਬਖਸ਼ੀ ਰੱਖਣਾ ਕਿ ਇਸੇ ਤਰ੍ਹਾਂ ਅਸੀਂ ਮਾਨਵਤਾ ਦੀ ਮਨੁੱਖਤਾ ਦੀ ਸੇਵਾ ਕਰਦੇ ਰਹੀ ਹੈ। ਔਰ ਜੋ ਇਹ ਜਿੰਨੇ ਜਿੰਨੇ ਵੀ ਉਪਰਾਲੇ ਹਨ ਇਹ ਕਾਫੀ ਸਾਲਾਂ ਤੋਂ ਇਹ ਮੇਰਾ ਵੀਰ ਆਪਣੀ ਨੇਕ ਕਮਾਈ ਦੇ ਵਿੱਚੋਂ ਪੈਲ ਫੁੱਲ ਦਸਵੰਦ ਕੱਢ ਕੇ ਆਨਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਸੇਵਾ ਕਰਦਾ ਹੈ। ਇਹ ਸਾਡੀ ਤਾਂ ਗੁਰਸਖਰੀ ਤਾਂ ਕੋਈ ਔਕਾਤ ਨਹੀਂ ਹੁੰਦੀ। ਇਹ ਆਪ ਹੀ ਸਤਿਗੁਰੂ ਉਦਮ ਬਖਸ਼ਦਾ ਹੈ। ਆ ਵੀ ਐਸਾ ਉਪਰਾਲਾ ਕੀਤਾ ਜਾਂਦਾ ਹੈ ਔਰ ਆਪ ਜੀ ਜਾਣਦੇ ਹੋ ਕਿ ਪੂਰੇ ਵਰਲਡ ਲੈਵਲ ਤੇ ਪੂਰੇ ਵਿਸ਼ਵ ਲੈਵਲ ਤੇ ਜੋ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਮਨਾਇਆ ਗਿਆ ਔਰ ਮੈਂ ਜਿੱਥੇ-ਜਿੱਥੇ ਵੀ ਸਿੱਖ ਸੰਗਤਾਂ ਬੈਠੀਆਂ ਹਨ ਸਾਰੀਆਂ ਸੰਗਤਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਤੇ ਬਹੁਤ-ਬਹੁਤ ਵਧਾਈ ਦੇਣਾ ਹਾਂ ਔਰ ਸਤਿਗੁਰ ਦੇ ਚਰਨਾਂ 'ਚ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਇਸੇ ਤਰ੍ਹਾਂ ਪੂਰੇ ਪਰਿਵਾਰ ਤੇ ਪੂਰੇ ਨਗਰ ਤੇ ਪੂਰੇ ਸਲਤਾਨਵੰਡ ਪਿੰਡ ਤੇ ਸ਼ਹਿਰ ਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣ ਤਾਂ ਕਿ ਇਹ ਜੋ ਉਪਰਾਲੇ ਇਹ ਜੋ ਸੇਵਾਵਾਂ ਦੇ ਵਿੱਚ ਹਿੱਸਾ ਪੈਂਦਾ ਰਹੇ ਯੋਗਦਾਨ ਦਿੰਦੇ ਰਹੀਏ ਔਰ ਪੂਰੀ ਮਾਨਵਤਾ ਨੂੰ ਮੈਂ ਅਰਦਾਸ ਕਰਦਾ ਹਾਂ ਕਿ ਜੋ ਜੋ ਵੀ ਬਾਬਾ ਦੀਪ ਸਿੰਘ ਜੀ ਨੇ ਆਪਣੇ ਸ਼ਹਾਦਤ ਦਿੱਤੀ ਹੈ ਲਾਸਾਨੀ ਉਹਨੂੰ ਭੁੱਲਣ ਯੋਗ ਨਹੀਂ ਹੈ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਹਨ ਉਹ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੀਆਂ ਹਨ ਔਰ ਮੈਸੇਜ ਇਹੋ ਦੇਣਾ ਹਾਂ ਕਿ ਨਸ਼ਿਆਂ ਨੂੰ ਤਿਆਗ ਕੇ ਗੁਰੂ ਘਰ ਦੇ ਨਾਲ ਜੁੜੋ ਸੇਵਾ ਕਰੋ ਜਿੰਨੀ ਵੀ ਕੀਤੀ ਜਾਂਦੀ ਹੈ ਕਿਸੇ ਦੇ ਕੰਮ ਆਓ ਔਰ ਜੋ ਸਾਡੀ ਪਰਵਾਰਿਕ ਭਾਈਚਾਰਕ ਹੈ ਜੋ ਪਿਆਰ ਹੈ ਜੋ ਸਤਿਕਾਰ ਹੈ ਸਾਰਿਆਂ ਦੇ ਵਿੱਚ ਇੱਕ ਦੂਜੇ ਦੇ ਨਾਲ ਬਰਕਰਾਰ ਰਵੇ ਔਰ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ ਅਸ ਮੈਂ ਫੇਰ ਤੋਂ ਸਾਰੀ ਤੁਹਾਡੇ ਮੀਡੀਆ ਦਾ ਵੀ ਵੀਰਾਂ ਦਾ ਧੰਨਵਾਦ ਕਰਦਾ ਹਾਂ ਔਰ ਜਿੰਨਾ ਜਿੰਨਾ ਵੀ ਮੇਰੇ ਵੀਰਾਂ ਨੇ ਇੱਥੇ ਯੋਗਦਾਨ ਦਿੱਤਾ ਜਿੰਨੇ ਵੀ ਡਿਪਾਰਟਮੈਂਟ ਹਨ ਸਾਰੇ ਤਾਂ ਇਹ ਬਿਜਲੀ ਦਾ ਵਿਭਾਗ ਮਾ ਚਾਹੇ ਉਹ ਕਾਰਪੋਰੇਸ਼ਨ ਦਾ ਵਿਭਾਗ ਚਾਹੇ ਜਿੰਨੇ ਵੀ ਇੱਥੇ ਵੀਰਾਂ ਨੇ ਮੈਂ ਤਾਂ ਇੱਥੋਂ ਤੱਕ ਕਹਿ ਦਿੰਦਾ ਹਾਂ ਕਿ ਜਿੰਨੇ ਇੱਕ ਪਲ ਇਹ ਵੀ ਚੁੱਕ ਕੇ ਕੱਖ ਵੀ ਚੁੱਕ ਕੇ ਇੱਧਰ-ਉੱਧਰ ਕੀਤਾ ਹੈ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਹੈ ਕਿਉਂਕਿ ਇਹ ਉਹ ਬੀਜ ਹੈ ਕਿ ਜਿਹੜਾ ਅੱਜ ਅਸੀਂ ਬੀਜ ਪਾਉਂਦੇ ਹਾਂ ਸੇਵਾ ਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਪੇੜ ਬਣ ਕੇ ਉੱਭਰਦਾ ਹੈ ਜੋ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਤੋਂ ਸੁੱਖ ਪ੍ਰਾਪਤ ਕਰਦੀ ਹੈ ਤੋਂ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਇਹ ਹੀ ਬੇਨਤੀ ਕਰਦਾ ਹਾਂ ਕਿ ਕਿਸੇ ਤਰ੍ਹਾਂ ਹੀ ਅਸੀਂ ਹਮ ਹਮ ਆ ਕੇ ਹਰ ਸਾਲ ਅਸੀਂ ਇਹ ਮਨਾਉਂਦੇ ਰਹੀਏ ਔਰ ਅਸ਼ੀਵਾਦ ਵੀ ਮੰਗਦੇ ਹਾਂ ਸਾਰ ਸੰਗਤ ਕੋਲੋਂ ਮੰਗਦੇ ਹਾਂ ਤਨਤਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਆਪਣਾ ਮਿਹਰ ਭਰਿਆ ਹੱਥ ਪੂਰੇ ਤੇ ਪਰਿਵਾਰ ਤੇ ਬਣਾਈ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਰਾਜਵੀਰ ਦੋਪਰਾਵਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਬਾਈਪਾਸ ਤੇ ਲਗਰ ਲਾਇਆ ਤੇ ਨੁੱਕੇ ਅਮਰ ਸ੍ਰੀ ਤਨਤਨ ਬਾਬਾ ਦੀਪ ਸਿੰਘ ਦਾ ਜਿਹੜਾ ਇਹ ਹੈਗਾ ਗੁਰਪੁਰਬ ਸਾਰਿਆਂ ਨੂੰ ਮੈਂ ਅਮਰ ਸਲਵਾਸ਼ੀਆਂ ਨੂੰ ਪੰਜਾਬ ਵਾਸਤੇ ਲੱਖ ਲੱਖ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ